ਨਕੋਦਰ ਵਰਗੀ ਸਥਿਤੀ ਬਣ ਜਾਵੇ, ਤਾਂ ਦੋਸਤੋ, ਤਾਂਹੀਓ ਮੋਹਤਬਰ ਵਿਅਕਤੀ ਜਿਹੜੇ ਆ ਉਹ ਅਜਿਹਾ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਘੱਟ ਤੋਂ ਘੱਟ ਬੁਲਾਰਿਆਂ ਨੂੰ ਬੁਲਾਇਆ ਜਾਵੇ। ਫਿਰ ਉਸ ਵੇਲੇ ਚੋਣ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ ਵੀ ਕਿਹਨੂੰ ਬੁਲਾਇਆ ਜਾਵੇ ਜਿਹੜਾ ਸੀਮਤ ਬੋਲੇ, ਸਿਰਫ ਮੁੱਦੇ ਤੇ ਰਹੇ। ਇਹ ਅੱਜ ਸਮਾਜ ਦੇ ਵਿੱਚ ਚਿੰਤਾ ਬਣੀ ਹੋਈ ਹੈ ਕਿ ਇਹ ਲੀਡਰ ਮੌਕੇ ਦੀ ਭਾਲ ਵਿੱਚ ਹੁੰਦੇ ਆ। ਜਦੋਂ ਇੱਦਾਂ ਦੇ ਮੌਕੇ ਤੇ ਆਉਂਦੇ ਆ, ਉਹ ਆਪਣੀ ਉਹ ਵਿਚਾਰਾਂ ਦੀ ਜਿਹੜੀ ਭਾਵਨਾ ਪ੍ਰਗਟ ਕਰ ਜਾਂਦੇ ਆ ਜਿਹੜੀ ਉਸ ਪ੍ਰੋਗਰਾਮ ਨਾਲ ਮੇਲ ਨਹੀਂ ਖਾਂਦੀ। ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਅੱਜ ਦਾ ਸਾਡਾ ਪ੍ਰੋਗਰਾਮ ਦਾ ਵਿਸ਼ਾ ਹੈ ਕਿ ਅੰਤਿਮ ਅਰਦਾਸ ਸਮਾਗਮ ਸਮੇਂ ਲੀਡਰਾਂ ਨੂੰ ਬੁਲਾਉਣਾ ਚਾਹੀਦਾ, ਲੀਡਰਾਂ ਨੂੰ ਬੋਲਣ ਲਈ ਟਾਈਮ ਦੇਣਾ ਚਾਹੀਦਾ। ਇਹ ਕਿਉਂ ਵਿਸ਼ਾ ਅਸੀਂ ਅੱਜ ਲੈ ਲਿਆ, ਉਹਦੇ ਪਿੱਛੇ ਇਹ ਕਾਰਨ ਹੈ ਕਿ ਪਿਛਲੇ ਦਿਨੀ ਨਕੋਦਰ ਸ਼ਹਿਰ ਦੇ ਵਿੱਚ ਇੱਕ ਅਜਿਹਾ ਸਮਾਗਮ ਹੋਇਆ ਜਿੱਥੇ ਉਸ ਸਮਾਗਮ ਵਿੱਚ ਪਰਿਵਾਰ ਵੱਲੋਂ ਆਪਣੇ ਇਹਨਾਂ ਹਰਮਨ ਪਿਆਰੇ ਲੀਡਰਾਂ ਨੂੰ ਬੋਲਣ ਲਈ ਸਮਾਂ ਦਿੱਤਾ, ਪਰ ਇਹਨਾਂ ਲੀਡਰਾਂ ਨੇ ਉਸ ਮੌਕੇ ਤੇ ਆਪਸੀ ਸਿਆਸੀ ਜਿਹੜੇ ਆ ਉਹ ਸਿਆਸਤ ਘੋਲੀ ਕਿ ਜਿਹਨੂੰ ਲੈ ਕੇ ਆਮ ਮੋਹਤਬਰ ਵਿਅਕਤੀਆਂ ਵੱਲੋਂ ਮਹਿਸੂਸ ਕੀਤਾ, ਸੋਸ਼ਲ ਮੀਡੀਆ ਤੇ ਵਿਚਾਰ ਇੱਕ ਦੂਜੇ ਦੇ ਲਏ ਕਿ ਕੀ ਇਹਨਾਂ ਲੀਡਰਾਂ ਨੂੰ ਅਜਿਹੇ ਸਮਾਗਮਾਂ ਤੇ ਬੁਲਾਉਣਾ ਚਾਹੀਦਾ। ਦੋਸਤੋ, ਇਸ ਬਾਰੇ ਸਾਡਾ ਇਹ ਵਿਚਾਰ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਉਸ ਵਿਛੜੀ ਹੋਈ ਰੂਹ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਸਮੇਂ ਅਗਰ ਉਸ ਸ਼ਖਸੀਅਤ ਦੀ ਜੀਵਨ ਸੰਬੰਧੀ ਅਗਰ ਤੁਹਾਡੇ ਕੋਲ ਬੋਲਣ ਨੂੰ ਚੰਗੇ ਵਿਚਾਰ ਨੇ, ਉਸ ਸ਼ਖਸੀਅਤ ਦੇ ਜੀਵਨ ਦੇ ਵਿੱਚ ਉਹ ਚੰਗੇ ਪੱਖ ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਇਸ ਸਮਾਜ ਦੇ ਵਿੱਚ ਬਿਹਤਰੀਨ ਸੇਵਾ ਕੀਤੀ ਹੈ, ਚਾਹੇ ਉਹ ਸਿੱਖਿਆ ਦੇ ਖੇਤਰ ਦੀ ਗੱਲ ਹੋਵੇ, ਚਾਹੇ ਉਹ ਸਮਾਜ ਦੀ ਸੇਵਾ ਦੀ ਕਿਸੇ ਵੀ ਚੰਗੇ ਪੱਖ ਨੂੰ ਇਸ ਮੌਕੇ ਤੇ ਬੋਲਿਆ ਜਾ ਸਕਦਾ, ਕਿਉਂਕਿ ਇਸ ਮੌਕੇ ਤੇ ਇਹਨਾਂ ਸਮਾਗਮਾਂ ਦੇ ਵਿੱਚ ਉਹ ਲੋਕ ਜੁੜੇ ਹੁੰਦੇ ਨੇ ਜਿਨ੍ਹਾਂ ਨੂੰ ਕਈ ਵਾਰੀ ਵਿਛੜੀ ਹੋਈ ਰੂਹ ਦੇ ਬਾਰੇ ਓਨਾ ਡੂੰਘਾਈ ਵਿੱਚ ਨਹੀਂ ਪਤਾ ਹੁੰਦਾ ਜਿਹੜੇ ਉਸ ਸ਼ਖਸੀਅਤ ਨੇ ਪੂਰਨੇ ਪਾਏ ਹੁੰਦੇ ਆ, ਕਿਉਂਕਿ ਇਸ ਸਮਾਗਮ ਦੇ ਵਿੱਚ ਹਮੇਸ਼ਾ ਸਾਡੇ ਕੋਲੋਂ ਵਿਛੜ ਗਏ ਹਰਮਨ ਪਿਆਰੇ ਮੈਂਬਰ ਤੇ ਅਸੀਂ ਜੀਵਨ ਦੇ ਵਿੱਚ ਚੰਗੀਆਂ ਘਟਨਾਵਾਂ ਦਾ ਹੀ ਇਸ ਮੌਕੇ ਤੇ ਜ਼ਿਕਰ ਕਰਨਾ ਹੁੰਦਾ, ਤਾਂ ਕਿ ਆਏ ਹੋਏ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਲਈ ਉਹ ਘਟਨਾਵਾਂ ਰਾਹ ਦਸੇਰਾ ਬਣ ਸਕਣ। ਇਸੇ ਤਰ੍ਹਾਂ ਇਹ ਜੀਵਨ ਦੇ ਵਿੱਚ, ਇਹ ਸਮਾਜ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਇਹ ਚਰਚਾ, ਇਹ ਵਿਚਾਰ ਚੱਲੀ ਜਾ ਰਿਹਾ ਤੇ ਇਹ ਸਮਾਜ ਇਸੇ ਤਰ੍ਹਾਂ ਹੋ ਹੋ ਕੇ ਕਹਿ ਸਕਦੇ ਹਾਂ ਅੱਗੇ ਤੋਂ ਅੱਗੇ ਚੱਲ ਰਿਹਾ। ਅਗਰ ਅਜਿਹੇ ਮੌਕੇ ਤੇ ਕੋਈ ਲੀਡਰ ਇੱਕ ਦੂਸਰੇ ਲੀਡਰ ਦੇ ਉਹ ਨੈਗੇਟਿਵ ਵਿਚਾਰ ਇੱਕ ਦੂਏ ਦੇ ਖਿਲਾਫ ਇਸ ਮੌਕੇ ਤੇ ਪੇਸ਼ ਕਰਦਾ ਤੇ ਉਹ ਆਪਣੇ ਆਪ ਵਿੱਚ ਹੀ ਉਸ ਲੀਡਰ ਦੇ ਬਾਰੇ ਲੋਕਾਂ ਦੀ ਰਾਏ ਜਿਹੜੀ ਆ ਉਲਟ ਹੋ ਜਾਂਦੀ ਹੈ। ਮੇਰੇ ਖਿਆਲ ਨਾਲ ਜੇ ਅਗਰ ਨਕੋਦਰ ਦੇ ਵਿੱਚ ਇਹ ਅਜਿਹੀ ਸਥਿਤੀ ਆਈ ਆ ਤੇ ਉਹ ਬੋਲਣ ਵਾਲੀ ਸ਼ਖਸੀਅਤ ਨੂੰ ਜ਼ਰੂਰ ਇਹ ਸਭ ਕੁਛ ਨੂੰ ਸੁਣ ਕੇ ਜ਼ਰੂਰ ਮਨ ਦੇ ਉੱਤੇ ਇਹ ਜ਼ਰੂਰ ਚੇਂਜ ਆਵੇਗੀ ਕਿ ਵਿਛੜੀ ਹੋਈ ਰੂਹ ਦੇ ਬਾਰੇ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਜਿਹੜਾ ਆ ਦੋ ਸ਼ਬਦ ਬੋਲੀਏ, ਚੰਗਾ ਹੋਵੇਗਾ, ਬਿਹਤਰ ਹੋਵੇਗਾ। ਸਮਾਗਮ ਵਿੱਚ ਜੁੜੀ ਜਿਹੜੀ ਸੰਗਤ ਆ ਉਸ ਅੱਗੇ ਬਹੁਤ ਸੀਮਤ ਸਮੇਂ ਦੇ ਵਿੱਚ ਬਹੁਤ ਸਾਰਾ ਜਿਹੜਾ ਬੋਲਿਆ ਜਾਵੇ, ਥੋੜ੍ਹੇ ਸਮੇਂ 'ਚ ਜ਼ਿਆਦਾ ਗੱਲਾਂ ਜਿਹੜੀਆਂ ਭਾਵਪੂਰਤ ਕੀਤੀਆਂ ਜਾਣ ਤੇ ਉਸ ਵੇਲੇ ਜਿਹੜੇ ਲੋਕ ਆ ਉਹ ਮਨਾਂ ਦੇ ਅੰਦਰ ਅਜਿਹੇ ਲੀਡਰ ਪ੍ਰਤੀ ਜਿਹੜਾ ਆ ਉਹ ਆਦਰ ਸਤਿਕਾਰ ਵੱਧਦਾ, ਕਿਉਂਕਿ ਲੀਡਰ ਨੇ ਆਪਣੇ ਵਿਚਾਰਾਂ ਨਾਲ ਆਏ ਹੋਏ ਲੋਕਾਂ ਨੂੰ ਕਾਇਲ ਕਰਨਾ ਹੁੰਦਾ। ਤੇ ਜੇ ਨਕੋਦਰ ਵਰਗੀ ਸਥਿਤੀ ਬਣ ਜਾਵੇ ਤਾਂ ਦੋਸਤੋ ਤਾਂਹੀਓ ਮੋਹਤਬਰ ਵਿਅਕਤੀ ਜਿਹੜੇ ਆ ਉਹ ਅਜਿਹਾ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਘੱਟ ਤੋਂ ਘੱਟ ਬੁਲਾਰਿਆਂ ਨੂੰ ਬੁਲਾਇਆ ਜਾਵੇ। ਫਿਰ ਉਸ ਵੇਲੇ ਚੋਣ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ ਵੀ ਕਿਹਨੂੰ ਬੁਲਾਇਆ ਜਾਵੇ ਜਿਹੜਾ ਸੀਮਤ ਬੋਲੇ, ਸਿਰਫ ਮੁੱਦੇ ਤੇ ਰਹੇ। ਇਹ ਅੱਜ ਸਮਾਜ ਦੇ ਵਿੱਚ ਚਿੰਤਾ ਬਣੀ ਹੋਈ ਹੈ ਕਿ ਇਹ ਲੀਡਰ ਮੌਕੇ ਦੀ ਭਾਲ ਵਿੱਚ ਹੁੰਦੇ ਆ। ਜਦੋਂ ਇੱਦਾਂ ਦੇ ਮੌਕੇ ਤੇ ਆਉਂਦੇ ਆ, ਉਹ ਆਪਣੀ ਉਹ ਵਿਚਾਰਾਂ ਦੀ ਜਿਹੜੀ ਭਾਵਨਾ ਪ੍ਰਗਟ ਕਰ ਜਾਂਦੇ ਆ, ਜਿਹੜੀ ਉਸ ਪ੍ਰੋਗਰਾਮ ਨਾਲ ਮੇਲ ਨਹੀਂ ਖਾਂਦੀ। ਸੋ ਦੋਸਤੋ, ਇਹ ਸਾਡੇ ਵਿਚਾਰ ਤੁਹਾਨੂੰ ਕਿਵੇਂ ਲੱਗੇ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਰਾਏ ਦੇ ਸਕਦੇ ਹੋ। ਅਗਰ ਤੁਹਾਡੇ ਕੋਲ ਹੋਰ ਵੀ ਇਦੋਂ ਬਿਹਤਰ ਵਿਚਾਰ ਹੋਣ ਕਿ ਕੀ ਇਹਨਾਂ ਲੀਡਰਾਂ ਨੂੰ ਅਸੀਂ ਸੇਧ ਦੇ ਸਕਦੇ ਹਾਂ, ਤੁਸੀਂ ਵੀ ਲਿਖ ਸਕਦੇ ਹੋ, ਕਿਉਂਕਿ ਪਰਿਵਾਰ ਨੇ ਤਾਂ ਆਪਣੇ ਇਹਨਾਂ ਹਰਮਨ ਪਿਆਰੇ ਲੀਡਰਾਂ ਨੂੰ ਬੁਲਾਉਣਾ ਹੁੰਦਾ ਆ ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਚੰਗੇ ਵਿਚਾਰ ਉਸ ਪਰਿਵਾਰ ਦੇ ਬਾਰੇ ਬੋਲੇ ਜਾਣ, ਲੋਕਾਂ ਤੱਕ ਚੰਗਿਆਈ ਜਾਵੇ। ਪਰ ਜੇ ਪਰਿਵਾਰ ਦੀ ਸੋਚਣੀ ਦੇ ਉਲਟ ਕੁਝ ਹੋ ਜਾਂਦਾ ਤਾਂ ਉਸ ਵੇਲੇ ਜੋ ਤੁਹਾਡੇ ਅੱਗੇ ਅਸੀਂ ਇਹ ਗੱਲ ਰੱਖੀ ਆ, ਫਿਰ ਇਹੋ ਜਿਹੇ ਜਿਹੜੇ ਆ ਮੌਕੇ ਜੋ ਨਕੋਦਰ ਸ਼ਹਿਰ ਬਾਰੇ ਅਸੀਂ ਤੁਹਾਨੂੰ ਦੱਸਿਆ, ਘਟਨਾ ਘਟ ਜਾਂਦੀ ਆ। ਸੋ ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online YouTube channel. Video ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਅਗਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।